ਭਾਈ ਜੀ, ਪਹਿਲਾਂ ਤਾਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਇਹ ਵੀ ਜੀ ਆਪਣਾ ਜ਼ਿਲ੍ਹਾ ਜਿਹੜਾ ਇਹ ਬਠਿੰਡਾ ਹੈ ਵੀਰ ਜੀ ਆਪਣਾ, ਤੇ ਇਹ maiser khana ਪਿੰਡ ਮੌੜ ਮੰਡੀ ਦੇ ਕੋਲੇ ਰਹਿੰਦਾ ਜੀ ਪਿੰਡ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਵੀਰ ਜੀ, ਜਿੱਥੇ ਆਪਾਂ ਨੂੰ ਬਹੁਤ ਹੀ ਵਧੀਆ ਸਸਤਾ ਤੇ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ ਆਪਾਂ ਰੱਖਦੇ ਆਂ। ਮਾਣ ਨਹੀਂ ਕਰਦੇ ਇਸ ਗੱਲ ਤੇ, ਪਰ ਵੀਰ ਜੀ ਜਿਹੜਾ ਵਧੀਆ ਕੱਪੜਾ ਹੁੰਦਾ ਹੈ, ਇਹ ਅਗਲੇ ਲਿਜਾਣ ਵਾਲਿਆਂ ਨੂੰ ਵੀ ਵਧੀਆ ਚੀਜ਼ ਹੁੰਦੀ ਹੈ। ਕਰਦੇ ਵਧੀਆ ਕੁਆਲਿਟੀ ਦਾ ਰੱਖਦੇ ਜੀ। ਏਕੇ ਟੈਕਸ ਦਾ ਵਧੀਆ ਬ੍ਰਾਂਡ ਹੈ ਜੀ, ਸਭ ਜਾਣਦੇ ਜੀ ਵੀ ਏਕੇ ਟੈਕਸ, ਤਮੰਨਾ, ਸ਼ੰਕਰ ਵਰਗੀਆਂ ਵੈਰਾਈਟੀਆਂ ਆਪਾਂ ਰੱਖਦੇ ਹਾਂ ਵੀਰ ਜੀ। ਤੇ ਇਹ ਆਪਣਾ ਜਿਹੜਾ ਆਹ Manjinder cloth house ਆ, ਆਪਣਾ ਬੋਰਡ ਹੈ ਵੀਰ ਜੀ, ਇਹਦਾ ਧਿਆਨ ਰੱਖੋ, ਖੱਟੇ ਰੰਗ ਦਾ ਬੋਰਡ ਹੈ ਜੀ ਇਹ। ਜਦੋਂ ਤੁਸੀਂ ਬੱਸ ਸਟੈਂਡ ਬੰਨਿਓ ਮੈਸਰਖਾਨੇ ਵਿੱਚ ਐਂਟਰ ਕਰਦੇ ਹੋ, ਆਪਣਾ ਥਾਂ ਥਾਂ ਤੇ ਲਿਖਿਆ ਹੋਇਆ ਹੈ Manjinder cloth house. ਇਹ ਬੋਰਡ ਦੀ ਦੀ ਨਿਸ਼ਾਨੀ ਰੱਖੋ ਅਤੇ ਤੀਰ ਦੇਖੋ, ਜਿੱਧਰ ਨੂੰ ਤੀਰ ਜਾਂਦਾ ਵੀਰ ਜੀ, ਦੇਖੋ ਉਧਰ ਆਪਣੀ ਮੂਹਰੇ ਦੁਕਾਨ ਹੈ, ਦੁਕਾਨ ਤੇ ਹੀ ਬਹੁਤ ਵੱਡਾ ਬੋਰਡ ਲੱਗਿਆ ਹੋਇਆ ਹੈ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਆਪਾਂ ਵੀਰ ਜੀ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਨਵੀਂ ਕੁਆਲਿਟੀ ਹੈ। ਹੈ ਤਾਂ ਵੀਰ ਜੀ ਹੁਣ ਦੇਖੋ ਕਾਟਨ ਹੀ ਹੈ ਜੀ, ਕੋਈ ਦੁਪੱਟੇ ਨਾਲ ਆ ਗਈ, ਕੋਈ ਚਿਕਨ ਕਢਾਈ ਆ ਗਈ ਹੈ ਦੁਪੱਟੇ ਨਾਲ, ਪਰ ਵੀਰ ਜੀ ਡਿਜ਼ਾਈਨ ਬਦਲ ਜਾਂਦੇ ਆ, ਕਲਰ ਬਦਲ ਜਾਂਦੇ ਆ, ਡਿਜ਼ਾਈਨ ਬਦਲ ਜਾਂਦੇ, ਨਵੇਂ ਤੋਂ ਨਵਾਂ ਆਉਂਦੇ ਆ। ਫਿਰ ਆਪਾਂ ਨੂੰ ਡਿਜ਼ਾਈਨ ਤਾਂ ਜ਼ਰੂਰ ਦਿਖਾਉਣਾ ਹੀ ਪੈਂਦਾ ਵੀਰ ਜੀ, ਫੇਰ ਹੀ ਬੰਦਾ ਗਾਹਾਂ ਲੈਂਦਾ ਕੱਪੜਾ। ਤੇ ਵੀਰ ਜੀ ਆਪਾਂ ਸਾਰਿਆਂ ਨੂੰ ਬੇਨਤੀ ਇਹ ਕਰਦੇ ਆਂ ਵੀਰ ਜੀ, ਪੂਰੀ ਗੌਰ ਨਾਲ ਵੀਡੀਓ ਦੇਖਿਆ ਕਰੋ ਅਤੇ ਵੀਡੀਓ ਦਾ ਜਿਹੜਾ ਰੇਟ ਦੱਸਦੇ ਆਂ, ਰੇਟ ਦਾ ਕਨਫਰਮ ਕਰਿਆ ਕਰੋ ਵੀ ਮਤਲਬ ਕਿਹੜਾ ਸਸਤਾ ਲਾਉਂਦਾ, ਕਿਹੜਾ ਮਹਿੰਗਾ ਲਾਉਂਦਾ, ਕਿਹੜਾ ਕੀ ਵੈਰਾਈਟੀ ਦਿੰਦਾ ਵੀਰ ਜੀ। ਜ਼ਰੂਰ ਦੇਖਿਆ ਕਰੋ ਬਾਈ ਜੀ। ਆਪਾਂ ਬਸ ਵੀਡੀਓ ਦਾ ਮਕਸਦ ਹੀ ਇਹ ਹੁੰਦਾ ਅਸਲ ਵੀਡੀਓ ਦਾ ਮਕਸਦ ਹੈ ਵੀਡੀਓ ਦਾ, ਤਾਂ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਇੱਕ ਵੀਰ ਜੀ ਬੇਨਤੀ ਆਪਾਂ ਹੋਰ ਕਰਦੇ ਆਂ, ਇੱਕ ਆਪਣਾ ਚੈਨਲ ਚਲਾਇਆ ਹੋਇਆ ਵੀਰ ਜੀ ਮੈਂ ਆਪਦਾ ਨਵਾਂ, ਬਲਕਾਰ maiser khana ਦੇ ਨਾਂ ਤੇ ਵੀਰ ਜੀ ਆਪਣਾ ਚੈਨਲ ਚਲਾਇਆ, ਵੀਰ ਬਣ ਕੇ ਉਹਨੂੰ YouTube ਤੇ ਜਾ ਕੇ ਬਲਕਾਰ maiser khana ਭਰ ਕੇ ਤੇ ਵੀਰ ਜੀ ਜ਼ਰੂਰ ਉਹਨੂੰ ਸਬਸਕ੍ਰਾਈਬ ਤੇ ਸ਼ੇਅਰ ਕਰੋ। ਅਸੀਂ ਉਹਦੇ ਵਿੱਚ ਵੀ ਵੀਡੀਓ ਪਾਉਣੇ ਆ ਵੀਰੇ, ਉਹਦੇ ਵਿੱਚ ਵੀਡੀਓ ਬਹੁਤ ਵਧੀਆ ਆਉਂਦੀਆਂ, ਜ਼ਰੂਰ ਜਾ ਕੇ ਦੇਖੋ। ਯਾਦ ਰੱਖੋ ਵੀਰੇ, ਬਲਕਾਰ maiser khana, ਜ਼ਰੂਰ ਬਾਈ ਜੀ YouTube ਤੇ ਭਰ ਕੇ ਉਹਨੂੰ ਚੈੱਕ ਕਰੋ। ਆਓ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਵੀਰ ਜੀ, ਦਿਖਾਉਂਦੇ ਹਾਂ ਤੁਹਾਨੂੰ। ਹੈ ਤਾਂ ਵੀਰ ਜੀ ਕਾਟਨ ਹੀ ਹੈ, ਦੇਖੋ ਇਹ ਪਹਿਲਾਂ ਨਾ ਇਟਾਲੀਅਨ ਵੂਲ ਵੀਰੇ ਚੱਲਦਾ ਹੁੰਦਾ ਸੀ ਆਪਣੇ, ਇਟਾਲੀਅਨ ਵੂਲ ਸੀ ਜੀ ਪਹਿਲਾਂ ਮਾਲ ਆਇਆ ਸੀ ਆਪਣੇ ਕੋਲੇ ਏਕੇ ਟੈਕਸ ਦਾ। ਦੇਖੋ ਜੀ ਉਹਦੀ ਮਤਲਬ ਕਾਪੀ ਕਰੀ ਹੋਈ ਹੈ, ਇਹਦੀ ਕੁਆਲਿਟੀ ਚੈੱਕ ਕਰੋ ਵੀਰ ਜੀ, ਕਾਟਨ ਹੈ ਪਿਓਰ ਜਮਾ, ਇਟਾਲੀਅਨ ਵੂਲ ਦਾ ਮਤਲਬ ਡਿਜ਼ਾਈਨ ਹੈ ਵੀਰੇ, ਬਹੁਤ ਸੋਹਣਾ ਡਿਜ਼ਾਈਨ ਕੱਢਿਆ ਹੋਇਆ, ਚੈੱਕ ਕਰੋ ਸਮਾਰ ਕੇ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਇਹੀ ਡਿਜ਼ਾਈਨ ਸੀ ਵੀਰੇ ਪਹਿਲਾਂ ਇਟਾਲੀਅਨ ਵੂਲ ਦੇ ਡਿਜ਼ਾਈਨ ਸੀ ਮਤਲਬ। ਆਹ ਇਹਦੀ ਆ ਗਈ ਵੀਰੇ ਬਾਟਮ, ਬਾਟਮ ਦੇ ਵਿੱਚ ਵੀ ਬਾਈ ਸੈਲਫ ਪ੍ਰਿੰਟ ਕੀਤਾ, ਪ੍ਰਿੰਟ ਹੈ ਇਹਦੇ 'ਚ। ਆਹ ਦੇਖੋ ਪ੍ਰਿੰਟ ਹੈ ਇਹਦੇ 'ਚ, ਸੈਲਫ ਪ੍ਰਿੰਟ ਹੁੰਦਾ ਹੈ। ਇਹ ਗੌਰ ਨਾਲ ਦੇਖਿਆ ਕਰੋ ਵੀਰ ਜੀ ਵੀਡੀਓ ਸਾਰੀ ਨਾ, ਸ਼ੌਂਕ ਨਾਲ ਗੌਰ ਨਾਲ ਦੇਖਿਆ ਕਰੋ ਵੀ ਤੁਹਾਨੂੰ ਰੇਟ ਕੀ ਦੱਸਦੇ ਆ ਵੀਰ ਜੀ। ਆਮ ਤੁਸੀਂ ਵੀਡੀਓ ਦੇਖਦੇ ਹੋਵੋਗੇ, ਰੇਟ ਨਾਲ ਸਾਡਾ ਕਨਫਰਮ ਜ਼ਰੂਰ ਕਰਿਆ ਕਰੋ ਵੀ ਅਸੀਂ ਤੁਹਾਨੂੰ ਕੀ ਰੇਟ ਲਾਉਂਦੇ ਆ, ਤੇ ਜਿਹੜੀਆਂ ਤੁਸੀਂ ਹੋਰ ਵੀਡੀਓ ਵੀ ਚੱਲਦੀਆਂ ਉਹ ਕੀ ਰੇਟ ਲਾਉਂਦੇ ਆ, ਜ਼ਰੂਰ ਬਈ ਅੜ ਕੇ ਕਨਫਰਮ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਕੀ ਰੇਟ ਲਾਉਂਦੇ ਤੇ ਕੀ ਗੱਲਬਾਤ ਹੈ। ਇਹ ਆ ਆ ਗਿਆ ਵੀਰ ਜੀ ਕਾਲਾ ਰੰਗ ਦੇਖੋ ਬਾਈ ਜੀ, ਚੈੱਕ ਕਰੋ ਸਮਾਰ ਕੇ ਬਾਈ ਜੀ, ਕਿੰਨਾ ਸੋਹਣਾ ਰੰਗ ਹੈ। ਇਹ ਵੀ ਇਟਾਲੀਅਨ ਵੂਲ ਦਾ ਹੀ ਮਤਲਬ ਬਣਾਇਆ ਹੋਇਆ ਬਾਈ ਜੀ, ਚੈੱਕ ਕਰੋ, ਬਹੁਤ ਵਧੀਆ ਕੁਆਲਿਟੀ ਹੈ ਜੀ। ਇਹ ਏਕੇ ਟੈਕਸ ਦਾ ਮਾਲ ਹੈ ਬਾਈ ਜੀ। ਆਪਾਂ ਕੁਆਲਿਟੀ ਇੱਕ ਨੰਬਰ ਵੇਚਦੇ ਹਾਂ ਜੀ, ਆਪਣੇ ਕੋਲੇ ਮਾੜਾ ਮਾਲ ਅਸੀਂ ਰੱਖਦੇ ਨਹੀਂ ਵੀਰ ਜੀ। ਦੇਖੋ ਸੈਲਫ ਪ੍ਰਿੰਟ ਹੈ। ਇੱਕ ਤੁਹਾਨੂੰ ਬਾਈ ਜੀ ਹੋਰ ਡਿਜ਼ਾਈਨ ਦਿਖਾਉਣਾ, ਇਹੀ ਇਟਾਲੀਅਨ ਵੂਲ ਦੇ ਹੀ ਆਹ ਡਿਜ਼ਾਈਨ, ਇਹ ਵੀ ਚੈੱਕ ਕਰੋ ਬਾਈ ਜੀ। ਬਾਈ ਜੀ ਬਾਹਲਾ ਟਾਈਮ ਨਹੀਂ ਲੈਂਦੇ, ਥੋੜਾ ਟਾਈਮ ਹੀ ਲਵਾਂਗੇ ਤੁਹਾਡਾ, ਤੇ ਆਪਾਂ ਚੀਜ਼ ਤੁਹਾਨੂੰ ਦਿਖਾਵਾਂਗੇ ਇੱਕ ਨੰਬਰ। ਇਹ ਇਟਾਲੀਅਨ ਵੂਲ ਦੀ ਬਾਈ ਜੀ ਚਿਕਨ ਕਢਾਈ ਕੀਤੀ ਹੈ, ਪੂਰੀ ਗੌਰ ਨਾਲ ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਇਟਾਲੀਅਨ ਵੂਲ ਤੇ ਨਾ ਵੀਰ ਜੀ, ਜਿਵੇਂ ਇਟਾਲੀਅਨ ਵੂਲ ਦਾ ਡਿਜ਼ਾਈਨ ਹੈ ਤੇ ਇਹਦੇ ਕਾਟਨ ਤੇ ਚਿਕਨ ਕਢਾਈ ਹੈ ਵੀਰ ਜੀ, ਦੇਖੋ ਚੈੱਕ ਕਰੋ ਸਮਾਰ ਕੇ। ਇਹ ਦੇਖੋ ਬਾਈ ਜੀ, ਇਹ ਇਹਦਾ ਫਿਰ ਆ ਆਹ ਬਾਟਮ ਆ ਗਈ ਜੀ। ਦੇਖੋ ਇਹਦੀ ਬਾਈ ਜੀ, ਕੱਪੜਾ ਇੱਕ ਨੰਬਰ ਕੁਆਲਿਟੀ ਹੈ ਜੀ, ਕੱਪੜੇ ਬੰਨਿਓ ਕੋਈ ਲਾਂਭਾ ਨਹੀਂ ਆ ਸਕਦਾ ਤੁਹਾਨੂੰ। ਇਹ ਦੇਖੋ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਕਲਰ ਕਾਹਦੇ ਆ ਬਾਈ ਜੀ, ਪੂਰੇ ਜਮਾ ਐ ਐ ਮਲਿਆਈ ਵਰਗੇ ਕਲਰ ਆ ਬਾਈ ਜੀ। ਇਹ ਨਹੀਂ ਹੈ ਵੀ ਤੁਹਾਨੂੰ ਕਲਰ ਮੰਨਿਓ ਕੋਈ ਦਿੱਕਤ ਆਊਗੀ ਵੀਰ ਜੀ। ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਜੀ, ਆਹ ਦੇਖੋ ਜੀ, ਏਕੇ ਟੈਕਸ ਦਾ ਮਾਲ ਆ ਸਾਰਾ ਜੀ। ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਏਕੇ ਟੈਕਸ ਦਾ ਮਾਲ ਹੈ। ਇਹ ਆਹ ਕਲਰ ਦੇਖੋ ਬਾਈ ਜੀ, ਇਹ ਵੀ ਚਿਕਨ ਕਢਾਈ ਕੀਤਾ ਬਾਈ ਜੀ। ਦੇਖੋ ਇਹ ਆਪਾਂ ਦਿਖਾਇਆ ਤਾਂ ਵੀਰ ਜੀ ਪਹਿਲਾਂ ਵਾਲੀ ਵੀਡੀਓ 'ਚ ਵੀ ਸੀ, ਪਰ ਬਾਈ ਜੀ ਕਲਰ ਬਹੁਤ ਸੋਹਣੇ ਆ ਗਏ, ਹੋਰ ਨਵੇਂ ਤੋਂ ਨਵੇਂ ਕਲਰ ਰੋਜ਼ ਦੀ ਰੋਜ਼ ਆਪਣੇ ਕੋਲੇ ਵੀਰ ਜੀ ਨਵਾਂ ਡਿਜ਼ਾਈਨ, ਨਵੇਂ ਤੋਂ ਨਵਾਂ ਡਿਜ਼ਾਈਨ ਆਉਂਦਾ। ਚੈੱਕ ਕਰੋ ਬਾਈ ਜੀ ਕਿੰਨਾ ਸੋਹਣਾ ਡਿਜ਼ਾਈਨ ਆ। ਦੇਖੋ ਇਹ ਮਾਸਟਰ ਕਲਰ ਜਾਂ ਕਲਰ ਹੈ ਸੋਹਣਾ, ਦੇਖੋ ਕਿੰਨਾ ਬਾਈ ਜੀ। ਇਹ ਸੈਲਫ ਪ੍ਰਿੰਟ ਹੈ ਬਾਈ ਜੀ, ਦੇਖੋ ਤੁਹਾਨੂੰ ਦਿਸਦਾ ਹੋਊ ਵੀਡੀਓ ਦੇ ਵਿੱਚ, ਇਹ 'ਚ ਸੈਲਫ ਪ੍ਰਿੰਟ ਹੈ ਬਾਈ ਜੀ, ਵਿੱਚ ਦਿੱਤਾ ਹੋਇਆ ਪ੍ਰਿੰਟ ਹੈ ਵਿੱਚ, ਇਹਦੇ ਵਿੱਚ ਵੀ ਹੈਗਾ ਪ੍ਰਿੰਟ, ਬਾਟਮ ਦੇ ਵਿੱਚ ਵੀ ਪ੍ਰਿੰਟ ਦਿੱਤਾ ਹੋਇਆ ਵੀਰ ਜੀ, ਚੈੱਕ ਕਰ ਲਓ ਸਮਾਰ ਕੇ। ਇੱਕ ਕਲਰ ਬਾਈ ਜੀ ਆਹ ਸੀ ਕਰੋ। ਇਹ ਜਿਹੜਾ ਵੀਰ ਜੀ ਚਿਕਨ ਕਢਾਈ ਹੈ ਨਾ ਵੀਰ ਜੀ, ਇਹ ਇਹ ਟੈਵੀ ਦਾ ਮਤਲਬ ਕੱਢਿਆ ਹੋਇਆ ਲਾਈਨਿੰਗ ਹੈ ਵਿੱਚ ਇਹਦੇ, ਜਰੀਕ ਦੇਖੋ ਵੀਰ ਜੀ ਲਾਈਨਿੰਗ ਹੈ ਵਿੱਚ ਇਹਦੇ। ਇਹਦਾ ਰੇਟ ਵੀ ਜੀ ਸਾਢੇ ਨੌ ਸੌ ਰੁਪਿਆ ਰੇਟ ਹੈ ਵੀਰ ਜੀ ਇਹਦਾ, ਚਿਕਨ ਕਢਾਈ ਹੈ ਇਹਦਾ ਸਾਢੇ ਨੌ ਸੌ ਰੁਪਿਆ ਰੇਟ ਹੈ। ਜਿਹੜਾ ਮਤਲਬ ਆਪਾਂ ਤੁਹਾਨੂੰ ਦਿਖਾਉਂਦੇ ਆ ਵੀਰ ਜੀ, ਦੂਜਾ ਦਿਖਾਉਂਦੇ ਹੁੰਦੇ ਆ ਜੀ, ਦੋ ਤਿੰਨ ਵਾਰੀ ਰਿਪੀਟ ਹੋਇਆ ਬਾਈ ਜੀ ਇਹਦਾ, ਦੋ ਤਿੰਨ ਵਾਰੀ ਡਿਜ਼ਾਈਨ ਆ ਗਿਆ ਬਾਈ ਜੀ। ਇਹ ਐਡਾ ਸੋਹਣਾ ਡਿਜ਼ਾਈਨ ਹੈ, ਇੱਕ ਮਿੰਟ ਹੀ ਲਾਉਂਦੇ ਬਾਈ ਜੀ, ਉਹਦੀ ਹੱਥੋਂ ਹੱਥੀ ਵਿਕ ਜਾਂਦਾ ਬਾਈ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ, ਸੋਹਣਾ ਇੱਕ ਨੰਬਰ ਡਿਜ਼ਾਈਨ ਹੈ ਜਮਾ। ਇਹ ਡਿਜ਼ਾਈਨ ਤਾਂ ਬਾਈ ਇੱਕ ਮਿੰਟ ਵੀ ਨਹੀਂ ਖੜਦਾ। ਆਹ ਇਹਦੀ ਬਾਟਮ ਹੈ ਵੀਰੇ। ਇਹਦਾ ਰੇਟ ਵੀ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ। ਇਹ ਕਾਟਨ ਹੈ, ਚੈੱਕ ਕਰ ਲਓ ਮਾੜਾ ਜ਼ੂਮ ਕਰਕੇ ਦਿਖਾ ਦਿਓ। ਇਹ 'ਚ ਵੀ ਬਾਈ ਲਾਈਨਿੰਗ ਹੈ, ਬਰੀਕ ਬਰੀਕ ਲਾਈਨਿੰਗ ਹੈ। ਇੱਕ ਵੀ ਜੀ ਚਿਕਨ ਕਢਾਈ ਹੁੰਦਾ ਉਹਦਾ ਰੇਟ ਸਾਢੇ ਨੌ ਸੌ ਹੈ। ਇਹ ਵੀ ਜੀ ਕਾਟਨ ਹੈ ਲਾਈਨਿੰਗ ਵਾਲੀ, ਇਹ ਸਾਢੇ ਛੇ ਸੌ ਰੁਪਿਆ ਰੇਟ ਹੈ। ਵੀਰ ਜੀ ਬਾਰ-ਬਾਰ ਮੈਂ ਤੁਹਾਨੂੰ ਇਹ ਦੱਸਦਾ ਵੀ ਮੇਰੇ ਰੇਟ ਨਾਲ ਕਨਫਰਮ ਜ਼ਰੂਰ ਕਰਿਆ ਕਰੋ ਬਾਈ ਜੀ, ਇਹ ਨਾ ਹੋਵੇ ਵੀ ਆਪਾਂ ਊਂ ਹੀ ਬਹਿ ਜਾਈਏ ਗੂੰਗੇ ਬਣ ਕੇ ਵੀ ਜਿੱਥੇ ਵੀ ਜਾਈਏ ਉੱਥੋਂ ਲੈ ਲਈਏ, ਇਹ ਨਾ ਹੋਵੇ ਕੰਮ। ਜਿੱਥੇ ਵੀ ਜਾਓ ਤੁਸੀਂ ਰੇਟ ਨਾਲ ਕਨਫਰਮ ਜ਼ਰੂਰ ਕਰਿਆ ਕਰੋ ਬਾਈ ਬਣ ਕੇ।
ਜਿੱਥੋਂ ਤੁਹਾਨੂੰ ਮੰਦਾ ਲੱਗਦਾ ਤੁਸੀਂ ਉੱਥੋਂ ਲਓ, ਨਗਦ ਪੈਸੇ ਦੇਣੇ ਆ ਬਾਈ ਤੁਸੀਂ, ਤੁਸੀਂ ਕਿਉਂ ਫਿਰ ਵੱਧ ਪੈਸੇ ਲਾਓਗੇ। ਇਹ ਚੈੱਕ ਕਰੋ ਬਾਈ ਜੀ, ਇੱਕ ਡਿਜ਼ਾਈਨ ਤੁਹਾਨੂੰ ਹੋਰ ਲੈ ਕੇ ਆਇਆ। ਦੇਖੋ ਬਾਈ ਜੀ, ਟੈਵੀ ਦੇ ਡਿਜ਼ਾਈਨ ਹੈ ਬਾਈ ਜੀ, ਟੈਵੀ ਦੀ ਮਤਲਬ ਕੱਪੜਾ ਹੈ, ਬਰੀਕ ਡਿਜ਼ਾਈਨ। ਡਿਜ਼ਾਈਨ ਦੇਖੋ ਬਾਈ ਜੀ ਕਿੰਨੇ ਸੋਹਣੇ ਆ, ਦੇਖੋ ਕਰੋ ਚੈੱਕ ਬਾਈ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ ਸਮਾਰ ਕੇ। ਇਹ ਆ ਇਹਦੀ ਬਾਟਮ ਆ ਗਈ ਵੀਰੇ, ਦੇਖੋ ਚੈੱਕ ਕਰੋ। ਆਹ ਦੇਖੋ ਵੀਰੇ ਬਾਈ ਜੀ, ਮਲਿਆਈ ਵਰਗੇ ਕੱਪੜੇ ਆ, ਏਕੇ ਟੈਕਸ ਦਾ ਮਾਲ ਆ ਸਾਰਾ, ਆਪਾਂ ਦੂਜਾ ਮਾਲ ਨਹੀਂ ਲੈ ਕੇ, ਏਕੇ ਟੈਕਸ ਦਾ ਮਾਲ ਹੈ। ਤੇ ਵੀਰ ਜੀ ਇੱਕ ਆਪਾਂ ਸਾਰਿਆਂ ਨੂੰ ਇਹ ਦੱਸਦੇ ਆਂ, ਆਪਣਾ ਹੋਲਸੇਲ ਦਾ ਕੰਮ ਹੈ ਵੀਰ ਜੀ, ਕੋਈ ਜਿੰਨਾ ਅਗਲੇ ਦੀ ਲੋੜ ਆ ਬਾਈ ਜੀ ਓਨਾ ਲੈ ਸਕਦਾ ਹੈ। ਆਪਣੇ ਕੋਲ ਗੋਡਾਊਨ 'ਚ ਮਾਲ ਪਿਆ, ਇਹ ਨਹੀਂ ਹੈ ਵੀ ਆਪਣੇ ਕੋਲ ਇੰਨਾ ਕੀ ਹੈ, ਬਹੁਤ ਇਕੱਠਾਂ ਦੀਆਂ ਇਕੱਠਾ ਮਾਲ ਆਪਣੇ ਕੋਲ ਗੁਰੂ ਦੀ ਕਿਰਪਾ ਹੈ, ਰੋਜ਼ ਆਉਂਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਜਿੰਨਾ ਅਗਲੇ ਦੀ ਲੋੜ ਆ ਲੈ ਲਓ ਵੀਰ ਜੀ। ਆਪਣੇ ਕੋਲ ਜ਼ਿਆਦਾਤਰ ਮੇਰੇ ਵੀਰ ਦੁਕਾਨਦਾਰ ਬਹੁਤ ਆਉਂਦੇ ਆਪਣੇ ਕੋਲੇ, ਦੁਕਾਨਦਾਰਾਂ ਨੂੰ ਵੀਰ ਜੀ ਆਪਾਂ ਬਹੁਤ ਵਧੀਆ ਲੈਸ ਕਰਕੇ ਲਾਉਂਦੇ ਹਾਂ ਆਪਾਂ, ਕੋਈ ਇਹੋ ਜਿਹੀ ਗੱਲ ਨਹੀਂ, ਲੈਸ ਲੱਗਦਾ ਦੁਕਾਨਦਾਰਾਂ ਨੂੰ। ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, ਜੇ ਕਿਸੇ ਮੇਰੇ ਵੀਰ ਭਰਾ ਨੂੰ ਦੁਕਾਨਦਾਰ ਨੇ ਕੋਈ ਰੇਟ ਮੁਜਬ ਜਾਂ ਕੋਈ ਗੱਲਬਾਤ ਕਰਨੀ ਹੋਵੇ ਤਾਂ ਜਦੋਂ ਮਰਜ਼ੀ ਫੋਨ ਲਾਓ, ਤੁਹਾਡਾ ਫੋਨ ਉਠਾਵਾਂਗੇ। ਸ਼ੇਅਰ ਸਬਸਕ੍ਰਾਈਬ ਬਾਈ ਜ਼ਰੂਰ ਕਰੋ ਚੱਲਦੀ ਚੱਲਦੀ ਵੀਡੀਓ ਨੂੰ। ਆਓ ਵੀਰ ਜੀ ਆਪਾਂ ਹੁਣ ਗਾਹਾਂ ਦਿਖਾਉਂਦੇ ਹਾਂ ਤੁਹਾਨੂੰ। ਆਹ ਆ ਗਿਆ ਬਾਈ ਸਿਦਕ ਨੰਬਰ ਹੈ ਇਹ ਏਕੇ ਟੈਕਸ ਦਾ। ਆਹ ਚੈੱਕ ਕਰੋ ਬਾਈ ਜੀ, ਆਪਣੇ ਕੋਲੇ ਬਹੁਤ ਵਧੀਆ ਮਾਲ ਹੈ, ਜ਼ੂਮ ਕਰਕੇ ਦਿਖਾ ਦੇ ਕਿੰਨੀ ਵਧੀਆ ਕੁਆਲਿਟੀ ਹੈ, ਕਿੱਡੀ ਵੱਡੀ ਕੁਆਂਟੀਟੀ 'ਚ ਆਪਣੇ ਕੋਲੇ ਮਾਲ ਪਿਆ ਵੀਰ ਜੀ, ਦੇਖੋ ਚੈੱਕ ਕਰੋ ਬਾਈ ਜੀ। ਹੋਲਸੇਲ ਦਾ ਕੰਮ ਹੈ, ਬਹੁਤ ਵਧੀਆ ਕੁਆਲਿਟੀ ਆਪਾਂ ਰੱਖਦੇ ਹਾਂ, ਉਹ ਕੰਮ ਨਹੀਂ ਹੈਗਾ ਆਪਣਾ ਵੀ ਦੋ ਚਾਰ ਪੀਸ ਹੋਣਗੇ ਬਾਈ ਜੀ। ਆਹ ਸਿਦਕ ਨੰਬਰ ਹੈ ਏਕੇ ਟੈਕਸ ਦਾ, ਆਹ ਚੈੱਕ ਕਰ ਲਓ ਵੀਰ ਜੀ, ਲਿਫਾਫੇ 'ਚੋਂ ਕੱਢਿਆ ਏਕੇ ਟੈਕਸ ਦਾ ਮਾਲ ਆ ਬਾਈ ਜੀ, ਆਹ ਚੈੱਕ ਕਰ ਲਓ ਸਮਾਰ ਕੇ। ਇਹ ਬਾਈ ਜੀ ਕਾਟਨ ਹੈ ਪਿਓਰ ਜਮਾ, ਜਿਵੇਂ ਕਹਿ ਲਈਏ ਆਪਾਂ ਪੂਰੀ ਵਧੀਆ ਪਿਓਰ ਕਾਟਨ ਹੈ। ਕੁਆਲਿਟੀ ਚੈੱਕ ਕਰੋ ਇੱਥੇ, ਇਹ ਦੇਖੋ ਬਾਈ ਜੀ ਕੁਆਲਿਟੀ ਚੈੱਕ ਕਰੋ ਬਾਈ ਜੀ, ਪਿਓਰ ਕਾਟਨ ਏਕੇ ਟੈਕਸ ਦਾ ਮਾਲ ਆ ਬਾਈ ਜੀ। ਇਹਦੇ ਨਾਲ ਵੀ ਜੀ ਮਸਲੀਨ ਦਾ ਦੁਪੱਟਾ ਹੈ, ਢਾਈ ਮੀਟਰ ਦਾ ਦੁਪੱਟਾ ਦੇਵਾਂਗੇ ਬਾਈ ਜੀ। ਤੇ ਦੁਪੱਟਾ ਵੀ ਕਾਹਦਾ ਬਾਈ ਜੀ, ਮਲਿਆਈ ਵਰਗਾ ਦੁਪੱਟਾ ਜਮਾ। ਇਹ ਚੈੱਕ ਕਰੋ ਬਾਈ ਜੀ, ਦੁਪੱਟਾ ਚੈੱਕ ਕਰੋ, ਇਹ ਦੇਖੋ ਬਾਈ ਜੀ, ਆਹ ਦੇਖੋ ਚੈੱਕ ਕਰੋ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਹੈ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਤੇ ਏਕੇ ਟੈਕਸ ਦਾ ਕੁਆਲਿਟੀ ਹੈ ਤੇ ਕਾਟਨ ਦਾ ਆਪਣਾ ਮਾਲ ਹੈ। ਮਾਲ ਬਾਈ ਜੀ ਮੁਲਾਇਮ ਹੈ ਪੂਰਾ ਵਧੀਆ, ਇੱਕ ਨੰਬਰ ਤੇ ਕੁਆਲਿਟੀ ਹੈ ਇਹਦੀ। ਆਹ ਦੇਖੋ ਵੀਰ ਜੀ ਡਿਜ਼ਾਈਨ ਚੈੱਕ ਕਰੋ ਇਹਦੇ 'ਚ, ਇਹ ਆਹ ਦੇਖੋ ਵੀਰ ਜੀ ਚੈੱਕ ਕਰੋ, ਆਹ ਦੇਖੋ ਵੀਰ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਵੀਰ ਜੀ, ਆਪਣੇ ਕੋਲੇ ਮਾਲ ਫੁੱਲ ਮਿਲੂਗਾ, ਕੋਈ ਇਹੋ ਜਿਹੀ ਗੱਲ ਨਹੀਂ। ਇੱਕ ਤੁਹਾਨੂੰ ਆਹ ਦਿਖਾ ਦਿੰਦੇ ਹਾਂ ਹੋਰ ਖੋਲ ਕੇ ਵੀਰ ਜੀ। ਬਾਈ ਜੀ ਇੱਕ ਤਾਂ ਸਮਾਂ ਨਹੀਂ ਇਜਾਜ਼ਤ ਦਿੰਦਾ, ਜੇ ਆਪਾਂ ਕੱਲਾ ਕੱਲਾ ਖੋਲ ਕੇ ਦਿਖਾਵਾਂਗੇ ਵੀਰ ਜੀ ਟਾਈਮ ਬਹੁਤ ਲੱਗ ਜਾਂਦਾ, ਹੋਰ ਕੋਈ ਗੱਲ ਨਹੀਂ, ਦਿਖਾਉਣ ਨੂੰ ਤਾਂ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਦੇਖ ਲਓ ਬਾਈ ਜੀ। ਇਹ ਦੇਖੋ ਰੰਗ ਦੇਖੋ ਬਾਈ ਜੀ ਕਿੰਨੇ ਸੋਹਣੇ ਰੰਗ ਹੈ ਇਹਦੇ। ਇਹ ਆਪਣਾ ਸਿਦਕ ਨੰਬਰ ਹੈ ਜੀ, ਏਕੇ ਟੈਕਸ ਦਾ ਮਾਲ ਹੈ, ਪੂਰਾ ਵਧੀਆ ਕੁਆਲਿਟੀ ਦਾ ਮਾਲ ਹੈ।
ਇਹ ਦੁਪੱਟੇ ਬਾਈ ਜੀ ਦੇਖੋ, ਦੁਪੱਟੇ ਬਾਹਲੇ ਸੋਹਣੇ ਆ ਬਾਈ ਜੀ, ਮਸਲੀਨ ਦੇ ਦੁਪੱਟੇ ਨਾਲ ਢਾਈ ਢਾਈ ਮੀਟਰ ਦੇ ਦੁਪੱਟੇ ਦੇਖੋ, ਚੈੱਕ ਕਰੋ ਕਿੰਨੇ ਸੋਹਣੇ ਦੁਪੱਟੇ ਆ ਬਾਈ ਜੀ। ਕਿਸੇ ਕਿਸਮ ਦਾ ਕੋਈ ਵੀਰ ਜੀ ਲਾਂਭਾ ਨਹੀਂ ਇਹਦਾ ਹੁੰਦਾ, ਫੁੱਲ ਜ਼ਿੰਮੇਵਾਰੀ ਹੈ। ਇੱਕ ਵੀਰ ਜੀ ਆਹ ਬਹੁਤ ਫੇਮਸ ਰੰਗ ਹੈ ਹਰ ਇੱਕ ਬੰਦੇ ਦਾ, ਹਰ ਇੱਕ ਬੰਦਾ ਇਹਨੂੰ ਬਹੁਤ ਜ਼ਿਆਦਾ ਇਹਦੀ ਉਹ ਕਰਦਾ, ਤਮਾਂ ਡਿਮਾਂਡ ਕਰਦਾ ਵੀ ਬਾਈ ਜੀ ਮੈਨੂੰ ਤਾਂ ਇਹਦੇ ਨਾਲ ਦਾ ਚਾਹੀਦਾ। ਤੁਸੀਂ ਬਾਈ ਜੀ ਚੈੱਕ ਕਰ ਲਓ ਸਮਾਰ ਕੇ ਵੀ ਬਹੁਤ ਵਧੀਆ ਚੀਜ਼ ਹੈ, ਇੱਕ ਨੰਬਰ ਚੀਜ਼ ਹੈ। ਇਹ ਕਰੋ ਚੈੱਕ ਬਾਈ ਜੀ, ਦੇਖੋ ਚੀਜ਼ ਦੇਖੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਤੇ ਕਿੰਨੀ ਵਧੀਆ ਗੱਲਬਾਤ ਹੈ ਜੀ। ਇਹ ਜਿਹਾ ਡਿਜ਼ਾਈਨ ਬਾਈ ਜੀ ਮਸਾਂ ਮੰਗਵਾਇਆ, ਬਹੁਤ ਜ਼ਿਆਦਾ ਔਖਾ ਹੈ, ਮਤਲਬ ਇਹ ਮਿਲਦਾ ਨਹੀਂ ਹੈਗਾ। ਇਹ ਆ ਇਹਦਾ ਦੁਪੱਟਾ ਬਾਈ, ਚੈੱਕ ਕਰੋ ਬਾਈ ਜੀ, ਦੁਪੱਟਾ ਦੇਖ ਕੇ ਜਿਵੇਂ ਇਧਰੋਂ ਭੁੱਖ ਰਹੇ। ਦੇਖੋ ਬਾਈ ਦੁਪੱਟਾ ਦੇਖੋ, ਪੱਖੇ ਬੰਦ ਕਰ। ਆਹ ਦੇਖੋ ਬਾਈ, ਚੈੱਕ ਕਰੋ, ਇਹ ਦੇਖੋ ਦੁਪੱਟੇ ਦੇ ਪ੍ਰਿੰਟ ਦੇਖੋ ਬਾਈ ਜੀ, ਕਿੰਨੇ ਸੋਹਣੇ ਪ੍ਰਿੰਟ ਕੱਢੇ ਹੋਏ ਦੇਖੋ। ਬਹੁਤ ਡਬਲ ਦੁਪੱਟੇ ਆ ਬਾਈ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਆ ਘੱਟੋ ਘੱਟ। ਇਹ ਆਹ ਦੇਖੋ ਵੀਰ ਜੀ, ਚੈੱਕ ਕਰੋ, ਇਹ ਦੇਖੋ ਵੀਰ ਜੀ, ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਦੇਖੋ। ਇਹ ਵੀ ਜੀ ਬਹੁਤ ਵਧੀਆ ਕੁਆਲਿਟੀ ਦਾ ਕੰਮ ਹੈ। ਇੱਕ ਤੁਹਾਨੂੰ ਆਹ ਦਿਖਾਉਣੇ ਡਿਜ਼ਾਈਨ ਬਾਈ ਜੀ। ਇਹਦੇ 'ਚ ਵੀ ਜੀ ਆਈਟਮ ਤਾਂ ਬਹੁਤ ਪੁਰਾਣੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀਰ ਜੀ, ਪਰ ਆਪਣੇ ਕੋਲੇ ਨਵੇਂ ਡਿਜ਼ਾਈਨ ਆਏ ਸੀ, ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ। ਡਿਜ਼ਾਈਨ ਬਹੁਤ ਸੋਹਣੇ ਆ। ਆਹ ਦੇਖੋ, ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਇਹਦਾ ਵੀ, ਕਿੰਨੀ ਵਧੀਆ ਫਲਾਵਰ ਹੈ, ਕਿੰਨਾ ਵਧੀਆ ਡਿਜ਼ਾਈਨ ਹੈ, ਚੈੱਕ ਕਰੋ ਸਮਾਰ ਕੇ। ਇਹਦਾ ਰੇਟ ਵੀ ਜੀ ਗਿਆਰਾਂ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ ਕੋਈ, ਉਹਨੂੰ ਲਾਵਾਂਗੇ ਲੈਸ ਬਾਈ ਜੀ। ਇਕੱਲੇ ਇਕੱਲੇ ਸੂਟ ਦਾ ਗਿਆਰਾਂ ਸੌ ਰੁਪਿਆ ਰੇਟ ਹੈ। ਮਾੜਾ ਮੋਟਾ ਬਾਈ ਜੀ ਹੋ ਜਾਂਦਾ, ਹਲਕਾ ਫੁਲਕਾ, ਕੋਈ ਗੱਲ ਨਹੀਂ ਹੈ ਜੀ, ਕੋਈ ਗੱਲ ਨਹੀਂ ਹੈਗੀ। ਆਹ ਚੈੱਕ ਕਰੋ ਬਾਈ ਜੀ, ਦੇਖੋ ਬਹੁਤ ਵਧੀਆ ਕੁਆਲਿਟੀ ਦਾ ਮਾਲ ਆ ਬਾਈ ਜੀ। ਇੱਕ ਬਾਈ ਜੀ ਤੁਹਾਨੂੰ ਆਹ ਖੋਲ ਕੇ ਦਿਖਾਉਣਾ, ਵੇਖੋ ਕੱਪੜਾ ਬਾਈ ਜੀ, ਪੂਰਾ ਲਾਜਵਾਬ ਕੱਪੜਾ ਬਾਈ ਜੀ, ਉਹ ਕੰਮ ਨਹੀਂ ਹੈਗਾ। ਏਕੇ ਟੈਕਸ ਦਾ ਮਾਲ ਆ, ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਦੇਖੋ, ਕਰੋ ਚੈੱਕ ਬਾਈ ਜੀ। ਇਹਦਾ ਰੇਟ ਵੀ ਜੀ ਗਿਆਰਾਂ ਸੌ ਵੀ ਜੀ। ਆਪਣਾ ਦਾ ਰੇਟ ਵੀ ਨਾਲ ਦੀ ਨਾਲ ਦੱਸਣਾ, ਆਪਾਂ ਗੱਲ ਦਾ ਓਹਲਾ ਨਹੀਂ ਰੱਖਦੇ ਹੈਗੇ। ਇਹ ਨਹੀਂ ਹੈਗਾ ਵੀ ਪਹਿਲਾਂ ਅਗਲੇ ਨੂੰ ਦੱਸੋ ਨਾ, ਜਦੋਂ ਦੁਕਾਨ ਤੇ ਆ ਗਿਆ ਫਿਰ ਅਗਲੇ ਨੂੰ ਕਹੋ ਇਸ ਤਾਂ ਆਹ ਰੇਟ ਲਾਵਾਂਗੇ, ਆਹ ਰੇਟ ਲਾਵਾਂਗੇ। ਬਾਈ ਜੀ ਆਪਣੇ ਇਹ ਇਹ ਤਾਂ ਆਪਣੇ ਦਿਮਾਗ 'ਚ ਹੀ ਗੱਲ ਹੈ ਨਹੀਂ। ਆਪਾਂ ਤਾਂ ਵੀਰ ਜੀ ਸਾਫ਼ ਸੁਥਰੀ ਗੱਲ ਕਰਦੇ ਆਂ, ਜਿਹੜਾ ਗੱਲ ਵੀਡੀਓ 'ਚ ਦਿਖਾਵਾਂਗੇ ਉਹੀ ਗੱਲ ਤੁਹਾਨੂੰ ਗਾਹਾਂ ਮਿਲੂਗੀ, ਇਹ ਨਹੀਂ ਵੀ ਨਾ ਮਿਲੇ ਉਹ। ਆਹ ਮਾਲ ਦੇਖ ਲਓ। ਆਹ ਹੁਣ ਆਪਾਂ ਦਿਖਾਵਾਂਗੇ ਵੀਰ ਜੀ ਸੈਂਕਰ ਕੁਆਲਿਟੀ ਦਾ ਹੈਗਾ ਪੌਂਚਾ ਵਰਕ ਵੀ ਜੀ।
ਆਹ ਦੇਖੋ ਵੀਰ ਜੀ, ਸ਼ੰਕਰ ਦਾ ਬ੍ਰਾਂਡ ਹੈ ਬਾਈ ਜੀ, ਚੈੱਕ ਕਰ ਲਓ ਸਮਾਰ ਕੇ। ਆਪਣੇ ਕੋਲ ਸ਼ੰਕਰ ਦਾ ਬਹੁਤ ਜ਼ਿਆਦਾ ਬ੍ਰਾਂਡ ਆ, ਦੇਖ ਲਓ, ਚੈੱਕ ਕਰ ਲਓ ਬਾਈ ਜੀ, ਪੂਰਾ ਜ਼ਿਆਦਾ ਮਾਲ ਹੈ ਦਾ ਸ਼ੰਕਰ ਦਾ। ਜ਼ੂਮ ਕਰਕੇ ਦਿਖਾ ਦਿਓ, ਦੇਖ ਲਓ ਬਾਈ ਜੀ, ਕਾਟਨ ਵੀ ਬਹੁਤ ਵਧੀਆ ਪਿਆ ਆਪਣੇ ਕੋਲ ਸ਼ੰਕਰ ਦਾ। ਜਿੰਨੀ ਮਰਜ਼ੀ ਵੈਰਾਈਟੀ ਲੈ ਲਓ ਬਾਈ ਜੀ, ਵੈਰਾਈਟੀ ਬੰਨਿਓ ਤੁਹਾਨੂੰ ਐ ਨਹੀਂ ਹੈ ਵੀ ਵੈਰਾਈਟੀ ਨਹੀਂ ਮਿਲਣੀ। ਆਪਣੇ ਕੋਲ ਕੰਮ ਹੀ ਹੋਲਸੇਲ ਦਾ ਕੰਮ ਹੈ ਜੀ। ਇਹ ਆਹ ਪੌਂਚਾ ਵਰਕ ਹੈ ਜੀ, ਇਹ ਚੈੱਕ ਕਰੋ ਬਾਈ ਕਿੰਨਾ ਸੋਹਣਾ। ਹਾਂ, ਇਹ ਪੌਂਚਾ ਪ੍ਰਿੰਟ ਹੈ ਵੀ ਜੀ, ਪ੍ਰਿੰਟ ਕਰਿਆ ਹੋਇਆ ਪੌਂਚੇ ਤੇ। ਇਹ ਸ਼ੰਕਰ ਦਾ ਬ੍ਰਾਂਡ ਹੈ ਬਾਈ ਜੀ, ਕੁਆਲਿਟੀ ਚੈੱਕ ਕਰ ਲਓ, ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ। ਆਹ ਦੇਖੋ, ਬਹੁਤ ਸੋਹਣਾ ਕੱਪੜਾ ਬਾਈ ਜੀ, ਮਲਿਆਈ ਵਰਗਾ ਪੋਲਾ, ਵਧੀਆ ਰੂੰ ਵਰਗਾ ਪੋਲਾ ਕੱਪੜਾ ਬਾਈ ਜੀ। ਸ਼ੰਕਰ ਦਾ ਬ੍ਰਾਂਡ ਹੈ, ਇੱਕ ਨੰਬਰ ਕੁਆਲਿਟੀ ਹੈ। ਇਹਦੇ ਵਿੱਚ ਰੰਗ ਆਪਣੇ ਕੋਲੇ ਜਿਹੇ ਜਿਹੇ ਤੁਸੀਂ ਕਹੋਗੇ ਬਾਈ ਜੀ ਉਨੇ ਰੰਗ ਮਿਲ ਜਾਣਗੇ, ਰੰਗ ਆਪਣੇ ਕੋਲੇ ਬਹੁਤ ਪਏ ਇਹਦੇ। ਤੇ ਇੱਕ ਵੀਰ ਜੀ ਆਈ ਆ ਵੀ ਵੀਡੀਓ ਅਸੀਂ ਤਾਂ ਥੋੜੀ ਜਿਹੀ ਨਹੀਂ ਬਣਾਉਂਦੇ, ਵੀਡੀਓ ਜਦੋਂ ਬਣਾਉਂਦੇ ਆ ਨਾਲ ਦੀ ਨਾਲ ਮਾਲ ਸੇਲ ਹੋ ਜਾਂਦਾ, ਫਿਰ ਅਗਲਾ ਕਹਿੰਦਾ ਬਾਈ ਜੀ ਸਾਨੂੰ ਆਹ ਮਾਲ ਚਾਹੀਦਾ, ਆਹ ਆਏ ਆਏ ਹੋ ਜਾਂਦਾ, ਫਿਰ ਫਰਕ ਪੈਂਦਾ ਵੀਰ ਜੀ। ਦੇਖੋ ਚੈੱਕ ਕਰੋ, ਇਹ ਪੌਂਚਾ ਪ੍ਰਿੰਟ ਹੈ ਵੀਰ ਜੀ, ਪਿਓਰ ਕਾਟਨ ਹੈ ਬਾਈ ਜੀ, ਢਾਈ ਮੀਟਰ ਬਾਟਮ ਤੇ ਢਾਈ ਮੀਟਰ ਕਮੀਜ਼ ਮਿਲੂ ਬਾਈ ਜੀ, ਮਿਣ ਕੇ ਦੇਵਾਂਗੇ ਜੀ। ਆਹ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਕੁਆਲਿਟੀ ਹੈ ਜੀ ਇਹਦੀ। ਇੱਕ ਤੁਹਾਨੂੰ ਹੋਰ ਦਿਖਾਉਣੇ ਵੀਰ ਜੀ, ਕੱਲੀ ਕੱਲੀ ਚੀਜ਼ ਤਾਂ ਵੀਰ ਜੀ ਫਿਰ ਸਾਰੀ ਦਿਖਾਈ ਨਹੀਂ ਜਾਂਦੀ ਜੀ। ਦੇਖੋ ਆਪਾਂ ਜਿਹੜੀ ਚੀਜ਼ ਬੋਲਾਂਗੇ ਵੀਰ ਜੀ ਉਹ ਚੀਜ਼ ਹਾਜ਼ਰ ਹੋਊ ਜੀ। ਆਪਾਂ ਉਹ ਕੰਮ ਨਹੀਂ ਕਰਦੇ ਵੀ ਜੇ ਦਿਖਾਤਾ ਤਾਂ ਜਦੋਂ ਬੰਦਾ ਲੈਣ ਆਊ ਬਾਈ ਜੀ ਮਿਲਣਾ ਨਹੀਂ, ਉਹ ਕੰਮ ਹੀ ਨਹੀਂ ਹੈਗਾ ਆਪਣਾ। ਦੇਖੋ ਜੀ, ਆਹ ਚੈੱਕ ਕਰੋ ਬਾਈ ਜੀ, ਇਹਦੀ ਕੁਆਲਿਟੀ ਚੈੱਕ ਕਰੋ ਤੇ ਡਿਜ਼ਾਈਨ ਚੈੱਕ ਕਰੋ। ਇਹ ਦੇਖੋ ਬਾਈ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ, ਸ਼ੰਕਰ ਦਾ ਬ੍ਰਾਂਡ ਹੈ ਬਾਈ ਜੀ। ਆਹ ਦੇਖੋ ਬਾਈ ਜੀ, ਆਹ ਸਾਰੇ ਆਪਣੇ ਕੋਲੇ ਇਹੀ ਆ ਬਾਈ ਜੀ। ਦੇਖੋ ਜਿੰਨਾ ਮਰਜ਼ੀ ਮਾਲ ਲੈ ਲੈ, ਕੋਈ ਵਾਧੂ ਮਿਲੂ ਬਾਈ ਉਹ। ਇੱਕ ਵੀਰ ਜੀ ਫਿਰ ਆਪਾਂ ਤੁਹਾਨੂੰ ਆਹ ਦਿਖਾਉਣੇ ਆ ਵੀਰ ਜੀ, ਸਾਰੇ ਆਪਾਂ ਜਾਣਦੇ ਆ ਬਾਈ ਜੀ, ਇਹ ਕੈਮਰਿਕ ਜਿਹਨੂੰ ਕਹਿ ਕਹਿੰਦੇ ਨੇ, ਕਾਟਨ ਕਹਿੰਦੇ ਨੇ, ਉਹ ਚੀਜ਼ ਹੈ ਬਾਈ ਜੀ। All over B M W ਬਾਈ ਜੀ, ਸਾਰੇ ਭਾਲੀ ਭਾਂਤ ਜਾਣਦੇ ਆ ਬਾਈ ਜੀ, B M W ਹੈ ਜੀ, ਏ ਕੇ ਟੈਕਸ ਦਾ ਮਾਲ ਹੈ। ਅਤੇ ਆਪਣੇ ਕੋਲ ਸ਼ੰਕਰ ਦਾ ਮਾਲ ਵੀ ਹੈਗਾ ਬਾਈ ਜੀ, ਜਿੰਨਾ ਮਰਜ਼ੀ ਸ਼ੰਕਰ ਦਾ ਮਾਲ ਲੈ ਲਓ ਵੀਰ ਜੀ। ਕੁਆਲਿਟੀ ਇੱਕ ਨੰਬਰ ਦੀ ਕੁਆਲਿਟੀ ਹੈ, ਚੈੱਕ ਕਰ ਲਓ ਬਾਈ ਜੀ ਕੁਆਲਿਟੀ ਦੀ। ਇੱਕ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ ਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ ਜੀ। ਇਹਦਾ ਰੇਟ ਸਾਢੇ ਚਾਰ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ ਉਹਨੂੰ ਬਾਈ ਜੀ ਬਹੁਤ ਜ਼ਿਆਦਾ ਆਪਾਂ ਵਧੀਆ ਲੈਸ ਲਾਉਣਾ, ਕਿਉਂਕਿ ਉਹਨੂੰ ਚਾਰ ਰੁਪਈਏ ਆਪਦੇ ਪਿੰਡ ਜਾ ਕੇ ਉਹਨੂੰ ਵੀ ਬਣਨਾ। ਆਪਾਂ ਉਹ ਕੰਮ ਨਹੀਂ ਜੇ ਇੱਕ ਵਾਰ 'ਚ ਬੋਲਤਾ, ਵੀਡੀਓ 'ਚ ਬੋਲਤਾ ਤੇ ਉੱਥੇ ਜਦੋਂ ਆਵੇ ਬੰਦਾ ਉਹਨੂੰ ਕੁਛ ਰਾਹ ਨਾ ਪਾਈਏ, ਉਹ ਕੰਮ ਨਹੀਂ ਵੀਰੇ ਆਪਣਾ ਹੈਗਾ। ਦੇਖੋ ਬਾਈ ਜੀ ਕੁਆਲਿਟੀ ਚੈੱਕ ਕਰੋ, ਇਹ B M W ਹੈ ਜੀ, ਇੱਕ ਨੰਬਰ ਦਾ ਕੁਆਲਿਟੀ ਸਟੈਂਡਰਡ ਦਾ ਕੱਪੜਾ ਜੀ, ਏ ਕੇ ਟੈਕਸ ਦਾ।
ਬਾਈ ਜੀ, ਆਪਾਂ ਤਾਂ ਜਿਹੜੀ ਗੱਲ ਬੋਲਦੇ ਆਂ ਵੀਡੀਓ ਦੇ ਵਿੱਚ ਉਹ ਸਹੀ ਉਤਰਾਂਗੇ ਜੀ, ਆਪਾਂ ਝੂਠ ਨਹੀਂ ਮਾਰਦੇ। ਸਾਰਾ ਆਪਾਂ ਰੇਟ ਦੱਸਿਆ, ਜੇ ਕਿਸੇ ਨੇ ਪੁੱਛਣਾ ਵੀ ਹੋਇਆ ਤੇ ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ ਵੀਰੇ, ਪੁੱਛ ਵੀ ਸਕਦਾ ਹੈ। ਬਾਈ ਜੀ, ਹੱਥ ਬੰਨ੍ਹ ਕੇ ਫੇਰ ਫਿਰ ਬੇਨਤੀ ਕਰਦੇ ਆਂ ਵੀ ਆਪਣਾ ਇੱਕ ਚੈਨਲ ਹੋਰ ਹੈ ਜੀ, ਬਲਕਾਰ maiser khana। ਬਾਈ ਜੀ, YouTube ਤੇ ਆਪਣਾ ਨਾਮ ਭਰ ਕੇ ਜਰੂਰ ਕੱਢ ਕੇ ਆਪਣਾ ਚੈਨਲ, ਉਹਨੂੰ ਸਬਸਕ੍ਰਾਈਬ ਸ਼ੇਅਰ ਬਾਈ ਬਣ ਕੇ ਜਰੂਰ ਕਰੋ। ਹੱਥ ਬੰਨ੍ਹ ਕੇ ਸਾਰਿਆਂ ਮੂਹਰੇ ਬੇਨਤੀ ਹੈ, ਕਿਉਂਕਿ ਇਹ ਚੈਨਲ ਕਈ ਵਾਰੀ ਰੁਕ ਜਾਂਦਾ ਜੀ, ਰੋਕ ਦਿੰਦੀਆਂ ਕੰਪਨੀਆਂ, ਤੇ ਉਹ ਤੇ ਵੀ ਆਪਾਂ ਵੀਡੀਓ ਪਾਉਣੇ ਹੁੰਦੇ ਆ ਜੀ। ਜ਼ਰੂਰ ਅੱਜ ਹੀ ਜਾ ਕੇ ਉਹ ਚੈਨਲ ਤੇ ਸਾਡੀਆਂ ਵੀਡੀਓ ਚੈੱਕ ਕਰੋ। ਬਲਕਾਰ maiser khana ਦੇ ਨਾਂ ਤੇ ਹਜ਼ਾਰ ਸਬਸਕ੍ਰਾਈਬ ਜ਼ਰੂਰ ਕਰੋ। ਬਾਈ ਜੀ, ਬਹੁਤ ਵਧੀਆ ਕੁਆਲਿਟੀ ਵੇਚਦੇ ਆ, ਇੱਕ ਨੰਬਰ ਕੁਆਲਿਟੀ ਵੇਚਦੇ ਆ ਆਪਾਂ। ਉਹ ਕੰਮ ਨਹੀਂ ਹੈਗਾ ਵੀ ਆਪਾਂ ਵੀਡੀਓ ਦਿਖਾਉਣ ਵੇਲੇ ਕੁਝ ਹੋਰ, ਦੇਣ ਵੇਲੇ ਕੁਝ ਹੋਰ, ਉਹ ਕੰਮ ਨਹੀਂ ਕਰਦੇ ਵੀ ਜੀ। ਵਾਰ-ਵਾਰ ਆਪਾਂ ਕਹਿੰਦੇ ਆ, ਇੱਕ ਵਾਰੀ ਜ਼ਰੂਰ ਦੁਕਾਨਦਾਰ ਵੀਰਾਂ ਵਾਸਤੇ, ਖਾਸ ਕਰ ਦੁਕਾਨਦਾਰਾਂ ਵਾਸਤੇ ਬਾਈ ਜੀ ਬਹੁਤ ਵਧੀਆ ਲੈਸ ਹੈ, ਲੈਸ ਲਾਵਾਂਗੇ। ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰੋ, ਵਧੀਆ ਕੁਆਲਿਟੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।